ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ, ਜੋ ਆਪਣੀਆਂ ਵਿਚਾਰਾਂ ਚੱਲਦੀਆਂ ਰਹਿੰਦੀਆਂ ਹਨ, ਵਿਚਾਰ ਕਈ ਤਰ੍ਹਾਂ ਦੀ ਹੁੰਦੀ ਹੈ, ਦੁਨਿਆਵੀ ਵਿਚਾਰਾਂ ਵੀ ਹੁੰਦੀਆਂ ਹਨ, ਕਈ ਵਿਚਾਰਾਂ ਗੁਰੂ ਕੀਆਂ ਵਿਚਾਰਾਂ ਹੁੰਦੀਆਂ ਹਨ, ਜੋ ਕਿ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਵਿਚਾਰਾਂ, ਦਸਾਂ ਪਾਤਸ਼ਾਹੀਆਂ ਦੀਆਂ ਵਿਚਾਰਾਂ, ਭਗਤ ਸਾਹਿਬਾਨਾਂ ਦੀਆਂ ਵਿਚਾਰਾਂ ਚੱਲਦੀਆਂ ਹਨ। ਸੋ ਜੋ ਸਾਡਾ ਜੀਵਨ ਹੈ, ਇਹ ਬੜਾ ਅਮੋਲਕ ਹੈ। ਇਹ ਨਾਮ ਤੋਂ ਬਿਨਾਂ ਬਿਰਥਾ ਜਾ ਰਿਹਾ ਹੈ। ਜਿਵੇਂ ਕਿ ਆਪਾਂ ਦੁਨਿਆਵੀ ਗੱਲ ਕਰ ਲਈਏ, ਕੋਈ ਖੇਤ ਦੇ ਵਿੱਚ ਕੋਈ ਫਸਲ ਬੀਜ ਲਈਏ, ਉਹਦੀ ਮਿਹਨਤ ਵੀ ਫੁੱਲ ਕਰੀਏ, ਰੇਹ ਵੀ ਪਾਈਏ, ਪਾਣੀ ਵੀ ਟਾਈਮ ਸਿਰ ਹੋਵੇ, ਸਪਰੇਅ ਵੀ ਟਾਈਮ ਸਿਰ ਕਰੀਏ, ਗਾਹਾਂ ਕੋਈ ਉਹਦੇ ਫਲ ਲੱਗੇ ਨਾ, ਤਾਂ ਆਪਾਂ ਕਹਿੰਦੇ ਹਾਂ ਵੀ ਇਹ ਘਾਟੇ ਵਾਲਾ ਸੌਦਾ, ਬਹੁਤ ਘਾਟਾ ਪੈ ਗਿਆ। ਕਈਆਂ ਦੇ ਦਿਮਾਗ ਵੀ ਹਿੱਲ ਜਾਂਦੇ ਨੇ, ਕਈ ਤਰ੍ਹਾਂ ਦਾ ਨੁਕਸਾਨ ਆਪਦਾ ਦੇਹ ਦਾ ਕਰ ਲੈਂਦੇ ਹਨ। ਪਰ ਇੱਧਰਲੇ ਪਾਸੇ, ਪਰਮਾਤਮਾ ਦੇ ਪਾਸੇ ਸਾਨੂੰ ਮਨੁੱਖਾ ਦੇਹ ਮਿਲੀ ਹੈ, ਮਨੁੱਖਾ ਦੇਹ ਮਿਲੀ ਹੈ, ਬਹੁਤ ਚੁਰਾਸੀ ਲੱਖ ਜੂਨ ਦਾ ਗੇੜਾ ਕੱਟ ਕੇ ਸਾਨੂੰ ਮਨੁੱਖਾ ਦੇਹ ਮਿਲੀ ਹੈ। ਸੋ ਇਸ ਮਨੁੱਖਾ ਦੇਹੀ ਤੋਂ ਅਸੀਂ ਸਤਿਗੁਰੂ ਦੀ ਸੰਗਤ ਕਰੀਏ, ਜੋ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਫਰਮਾਨ ਹੈ, ਉਸ ਫਰਮਾਨ ਮੁਤਾਬਕ ਜੋ ਆਪਣੀ ਜ਼ਿੰਦਗੀ ਹੈ ਉਸ ਨੂੰ ਢਾਲੀਏ। ਮਹਾਰਾਜ ਦੀ ਪਹਿਲਾਂ ਜੋ ਮਹਾਰਾਜ ਨੇ ਸਾਨੂੰ ਦੱਸਿਆ ਹੈ, ਨਾਮ ਜਪੋ, ਵੰਡ ਛਕੋ, ਸਭ ਤੋਂ ਪਹਿਲਾਂ ਹੈ। ਪਹਿਲਾਂ ਨਾਮ ਜਪਣਾ ਹੈ, ਫਿਰ ਜੋ ਕਮਾਈ ਕਰਨੀ ਹੈ ਉਸ ਦੇ ਵਿੱਚੋਂ ਵੀ ਦਸਵਾਂ ਦਸੌਂਧ ਗੁਰੂ ਵੱਲ ਕੱਢਣਾ ਹੈ। ਇਸੇ ਕਰਕੇ ਜੋ ਸਾਡੀ ਮਨੁੱਖਾ ਦੇਹ ਹੈ, ਇਹਦੇ ਦਿਨ ਰਾਤ ਦੇ ਚੌਵੀ ਘੰਟੇ ਬਣਦੇ ਹਨ। ਚੌਵੀ ਘੰਟਿਆਂ ਦੇ ਵਿੱਚੋਂ ਦਸਵਾਂ ਦਸੌਂਧ ਸਾਨੂੰ ਗੁਰੂ ਵੱਲ ਕੱਢਣਾ ਚਾਹੀਦਾ ਹੈ। ਗੁਰੂ ਵੱਲ ਕੀ ਕੱਢਣਾ ਹੈ? ਗੁਰੂ ਵੱਲ ਦਸਵਾਂ ਦਸੌਂਧ ਇਹ ਕੱਢਣਾ ਹੈ ਕਿ ਅਸੀਂ ਵੱਧ ਤੋਂ ਵੱਧ ਪਰਮਾਤਮਾ ਦਾ ਨਾਮ ਜਪੀਏ, ਪਰਮਾਤਮਾ ਦਾ ਸੇਵਾ ਸਿਮਰਨ ਕਰੀਏ। ਜਦੋਂ ਅਸੀਂ ਪਰਮਾਤਮਾ ਦਾ ਸੇਵਾ ਸਿਮਰਨ ਕਰਦੇ ਹਾਂ, ਮਹਾਂਪੁਰਖਾਂ ਦੀ ਸੰਗਤ ਕਰਦੇ ਹਾਂ, ਗੁਰੂ ਵੱਲ ਤੁਰਦੇ ਹਾਂ, ਉਸ ਟਾਈਮ ਸਾਡਾ ਧਿਆਨ ਕਿੱਥੇ ਹੋਣਾ ਚਾਹੀਦਾ ਹੈ? ਕੇਵਲ ਸਾਡਾ ਧਿਆਨ ਗੁਰੂ ਵੱਲ ਹੋਣਾ ਚਾਹੀਦਾ ਹੈ। ਕੋਈ ਦੁਨਿਆਵੀ ਕੰਮ ਵੱਲ ਸਾਡਾ ਧਿਆਨ ਨਹੀਂ ਹੋਣਾ ਚਾਹੀਦਾ। ਸਾਨੂੰ ਗਰਮੀ ਜਾਂ ਸਰਦੀ ਨਹੀਂ ਲੱਗਣੀ ਚਾਹੀਦੀ। ਸਾਨੂੰ ਉਸ ਮੌਕੇ ਦੇ ਮੌਕੇ ਦੇ ਵਿੱਚ ਲੋਕ ਲਾਜ ਦੀ ਵੀ ਪਰਵਾਹ ਨਹੀਂ ਕਰਨੀ ਚਾਹੀਦੀ ਕਿ ਸਾਨੂੰ ਲੋਕ ਕੀ ਕਹਿਣਗੇ, ਸਾਨੂੰ ਰਿਸ਼ਤੇਦਾਰ ਕੀ ਕਹਿਣਗੇ ਵੀ ਮਹਾਂਪੁਰਖਾਂ ਕੋਲੇ ਜਾਂਦਾ ਹੈ। ਨਹੀਂ ਬਈ, ਇਹ ਚੀਜ਼ ਤੋਂ ਅਸੀਂ ਨੇ ਬਚਣਾ ਹੈ। ਅਸੀਂ ਨੇ ਸਤਸੰਗ ਸੇਵਾ ਸਿਮਰਨ ਵੱਧ ਕਰਕੇ, ਗੁਰੂ ਦੀ ਕਮਾਈ ਕਰਕੇ, ਸੋ ਇਸ ਕਰਕੇ ਗੁਰੂ ਦੀ ਕਮਾਈ ਕਰਨੀ ਹੈ। ਸੋ ਸਮਾਂ ਹੋ ਚੁੱਕਿਆ ਹੈ, ਆਪ ਹੀ ਨੂੰ ਪਤਾ ਹੀ ਹੈ ਕਿ ਸਰਬ ਧਰਮ ਸਾਂਝਾ ਜੋ ਆਪਣਾ ਚੈਨਲ ਚੱਲਦਾ ਹੈ, ਇਸ ਨੂੰ ਵੱਧ ਤੋਂ ਵੱਧ ਲਾਇਕ ਕਰੋ। ਮਹਾਂਪੁਰਖਾਂ ਦਾ ਇੱਕ ਫਰਮਾਨ ਹੈ, ਇੱਕ ਮਿੰਟ ਦੇ ਵਿੱਚ ਦੱਸ ਦਿੰਦੇ ਹਾਂ ਗੱਲ। ਮਹਾਂਪੁਰਖਾਂ ਦਾ ਇਹ ਫਰਮਾਨ ਹੈ, ਦੋ ਹਜ਼ਾਰ ਸੋਲਾਂ ਦੇ ਵਿੱਚ ਮਹਾਂਪੁਰਖਾਂ ਨੇ ਸਾਨੂੰ ਸੱਦਿਆ, ਸੰਗਤ ਨੂੰ ਸਾਰੀ ਨੂੰ ਸੱਦਿਆ। ਮਹਾਂਪੁਰਖਾਂ ਨੇ ਇੱਕ ਗੱਲ ਕਹੀ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਚਾਰ ਜੋ ਹੈ ਘਰ ਘਰ ਜਾ ਕੇ ਕਰਨਾ ਹੈ। ਸੋ ਜੋ ਮਹਾਂਪੁਰਖਾਂ ਨੇ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਜਿੰਨਾ ਵੀ ਹੋ ਜੇ ਓਨਾ ਥੋੜ੍ਹਾ ਹੈ। ਜੋ ਕੋਈ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਖਿਲਾਫ ਪ੍ਰਚਾਰ ਕਰਦਾ ਹੈ, ਤੁਸੀਂ ਨੇ ਉਸ ਦੀ ਵਿਰੋਧਤਾ ਕਰਨੀ ਹੈ। ਜੇ ਤਾਂ ਮਹਾਂਪੁਰਖ ਕਹਿਣ ਲੱਗੇ ਵੀ ਜੇ ਤਾਂ ਇਹ ਗੱਲ ਮਨਜ਼ੂਰ ਹੈ ਫਿਰ ਤਾਂ ਸਾਡੇ ਨਾਲ ਤੁਰੋ, ਜੇ ਇਹ ਗੱਲ ਨਹੀਂ ਮਨਜ਼ੂਰ ਤਾਂ ਭਾਈ ਹੁਣ ਤੁਸੀਂ ਜਾ ਸਕਦੇ ਹੋ। ਤਾਂ ਮਹਾਂਪੁਰਖਾਂ ਨੇ ਉਸ ਟਾਈਮ ਦੇ ਵਿੱਚ ਸਾਰੇ ਪ੍ਰੇਮੀ ਜਨਾਂ ਤੋਂ, ਮਹਾਂਪੁਰਖ ਹੋਰ ਵੀ ਸੀ ਕੁਛ, ਸਾਰਿਆਂ ਤੋਂ ਬਾਹਾਂ ਖੜੀਆਂ ਕਰਾਈਆਂ। ਉਸ ਮੌਕੇ ਦੇ ਵਿੱਚ ਦਾਸ ਵੀ ਢੱਕੀ ਸਾਹਿਬ ਪਹੁੰਚਿਆ ਤੇ ਉੱਥੇ ਜਾ ਕੇ ਮਹਾਂਪੁਰਖਾਂ ਦੀ ਜੋ ਮਹਾਂਪੁਰਖਾਂ ਨੇ ਸਾਨੂੰ ਹੁਕਮ ਦਿੱਤਾ ਉਸ ਤੇ ਅਸੀਂ ਫੁੱਲ ਚਾੜ੍ਹਦੇ ਹਾਂ। ਸੋ ਇਸ ਕਰਕੇ ਜੋ ਭਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਚਾਰ ਹੈ ਘਰ ਘਰ ਤੱਕ ਪਹੁੰਚਾਉਣ ਦਾ ਉਪਰਾਲਾ ਕਰਦੇ ਹਾਂ। ਕੁਛ ਨਹੀਂ ਆਉਂਦਾ, ਮਹਾਂਪੁਰਖਾਂ ਦੀ ਕਿਰਪਾ ਹੈ, ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ, ਜਿੰਨਾ ਕੁ ਬੋਲਿਆ ਜਾਂਦਾ ਮਹਾਰਾਜ ਆਪ ਹੀ ਅੱਖਰ ਸਿੱਧੇ ਕਰ ਲੈਂਦੇ ਹਨ। ਸੋ ਬੋਲਦੇ ਹਾਂ, ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।